ਹੋ ਗਏ ਤੇ ਕਹਿਣ ਲੱਗੇ ਜੀ ਅੱਜ ਸੰਤਾਂ ਨੇ ਗੱਡੀ ਰੋਕਣੀ ਆ।
नमस्कार, आप देख रहे हैं Yuvraj Bharat news. ये खबर आपके लिए हमारी संवाददाता खुशबू शर्मा जी लेकर आई हैं।
ਜਦੋਂ ਵੇਖਿਆ ਗੱਡੀ ਦੂਰੋਂ ਆਈ ਆ, ਆਉਣ ਡਈ ਆ।
ਭਾਰਤ ਦੀ ਮਾਨਯੋਗ ਸੁਪਰੀਮ ਕੋਰਟ ਵੱਲੋਂ ਸਤਰਾਂ ਦਸੰਬਰ ਉੱਨੀ ਸੌ ਬਿਆਸੀ ਨੂੰ ਦਿੱਤੇ ਗਏ ਇਤਿਹਾਸਕ ਫੈਸਲੇ, ਜਿਸ ਵਿੱਚ ਕਿਹਾ ਗਿਆ ਕਿ ਪੈਨਸ਼ਨ ਸੇਵਾ ਮੁਕਤ ਕਰਮਚਾਰੀ ਦਾ ਅਧਿਕਾਰ ਹੈ, ਨਾ ਕਿ ਖੈਰਾਤ, ਦੀ ਯਾਦ ਵਿੱਚ ਅੱਜ ਅੰਮ੍ਰਿਤਸਰ 'ਚ ਪੈਨਸ਼ਨਰਜ਼ ਦਿਵਸ ਮਨਾਇਆ ਗਿਆ। ਇਹ ਸਮਾਗਮ ਪੰਜਾਬ ਸਟੇਟ ਪੈਂਨਸ਼ਨਰਜ਼ ਐਂਡ ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ ਜ਼ਿਲ੍ਹਾ ਅੰਮ੍ਰਿਤਸਰ ਵੱਲੋਂ ਪੁਸ਼ਪਾਵਤੀ ਹਾਲ, ਸ਼ਿਵਾਲਾ ਭਾਈਆਂ ਨੇੜੇ ਆਯੋਜਿਤ ਕੀਤਾ ਗਿਆ, ਜਿਸ ਦੀ ਅਗਵਾਈ ਸੰਸਥਾ ਦੇ ਪ੍ਰਧਾਨ ਮਦਨ ਗੋਪਾਲ ਨੇ ਕੀਤੀ।
ਅਸੀਂ ਬੈਠੇ ਆ ਤੇ ਅਸੀਂ ਸਾਡੀ ਆਵਾਜ਼ ਪੰਡਾਲ ਤੋਂ ਬਾਹਰ ਨਿਕਲ ਗਈ। ਮੈਨੂੰ ਗੱਲ ਯਾਦ ਆਈ ਆ ਕਿ ਇੱਕ ਭਗਵੰਤ ਮਾਨ ਵਰਗਾ
ਪੰਜਾਬ ਸਟੇਟ ਕਨਫੈਡਰੇਸ਼ਨ ਦੇ ਪ੍ਰਧਾਨ ਕਰਮ ਸਿੰਘ ਧਨੋਆ ਸਮਾਗਮ ਦੇ ਮੁੱਖ ਮਹਿਮਾਨ ਸਨ। ਕਾਰਜਕ੍ਰਮ ਦੀ ਸ਼ੁਰੂਆਤ ਵਿਛੜੇ ਸਾਥੀਆਂ ਦੀ ਯਾਦ ਵਿੱਚ ਦੋ ਮਿੰਟ ਦੇ ਮੌਨ ਨਾਲ ਕੀਤੀ ਗਈ। ਜਨਰਲ ਸਕੱਤਰ ਮਦਨ ਲਾਲ ਮੰਨਨ ਨੇ ਏਜੰਡਾ ਪੇਸ਼ ਕਰਦੇ ਹੋਏ ਕਾਰਵਾਈ ਚਲਾਈ, ਜਦਕਿ ਲਖਬੀਰ ਸਿੰਘ ਧੋਟ ਨੇ ਪੈਨਸ਼ਨਰਜ਼ ਦਿਵਸ ਦੀ ਮਹੱਤਤਾ ਉੱਤੇ ਰੋਸ਼ਨੀ ਪਾਈ।
ਤੋਂ ਮੈਂ ਵਕਤਾ ਕਹਿ ਰਿਹਾ ਕਿ ਵਾਸਤੇ ਉਹ ਠੇਕੇ ਹੋਏ ਲੋਕ ਨੇ ਜਿਹੜੇ ਦਸ ਦਸ ਵੀਹ ਵੀਹ ਬੰਦੇ ਲੈ ਕੇ ਸਰਕਾਰ ਦੇ ਨਾਲ ਟਾਈ ਅਪ ਕਰਕੇ ਜਿਹੜੀਆਂ ਉਹ ਆਪਣੀਆਂ ਯੂਨੀਅਨ ਬਣਾਉਂਦੀਆਂ ਨੇ ਤੇ ਉਹਨਾਂ ਦੇ ਪੱਲੇ ਕੁਛ ਨਹੀਂ ਹੁੰਦਾ।
ਰਮੇਸ਼ ਭਨੌਟ ਨੇ ਸਾਲਾਨਾ ਗਤੀਵਿਧੀਆਂ ਦੀ ਰਿਪੋਰਟ ਪੇਸ਼ ਕੀਤੀ ਤੇ ਸਾਰੇ ਮੈਂਬਰਾਂ ਦਾ ਸਵਾਗਤ ਕੀਤਾ। ਪ੍ਰੈਸ ਸਕੱਤਰ ਸੁਖਦੇਵ ਰਾਜ ਕਾਲੀਆ ਨੇ ਸਰਕਾਰ ਵੱਲੋਂ ਚੋਣੀ ਵਾਅਦਿਆਂ ਦੀ ਅਣਪੂਰੀ ਰਹੀ ਪ੍ਰਕਿਰਿਆ ਉਤੇ ਨਾਰਾਜ਼ਗੀ ਜ਼ਾਹਰ ਕੀਤੀ। ਕਿਹਾ ਕਿ ਭਗਵੰਤ ਮਾਨ ਸਰਕਾਰ ਨੂੰ ਚਾਰ ਸਾਲ ਹੋ ਚੁੱਕੇ ਹਨ, ਪਰ ਪੈਨਸ਼ਨਰ ਦੀ ਕੋਈ ਵੀ ਮੰਗ ਪੂਰੀ ਨਹੀਂ ਹੋਈ। ਵਿੱਤ ਸਕੱਤਰ ਯਸ਼ਦੇਵ ਡੋਗਰਾ ਨੇ ਵਿੱਤ ਰਿਪੋਰਟ ਪੇਸ਼ ਕਰਦਿਆਂ ਕਿਹਾ ਕਿ ਸਰਕਾਰ ਦੇ ਰਵੱਈਏ ਨੇ ਪੈਨਸ਼ਨਰਾਂ ਵਿੱਚ ਨਿਰਾਸ਼ਾ ਪੈਦਾ ਕੀਤੀ ਹੈ।
ਸਤਿਕਾਰਯੋਗ ਪ੍ਰਧਾਨਗੀ ਮੰਡਲ, ਪੰਡਾਲ ਵਿੱਚ ਬੈਠੇ
ਪ੍ਰਧਾਨ ਮਦਨ ਗੋਪਾਲ ਨੇ ਕਿਹਾ ਕਿ ਸਰਕਾਰ ਮੁਲਾਜ਼ਮਾਂ ਤੇ ਪੈਨਸ਼ਨਰਾਂ ਨਾਲ ਮੁੜ-ਮੁੜ ਮੀਟਿੰਗਾਂ ਦਾ ਵਾਅਦਾ ਕਰਕੇ ਉਹਨਾਂ ਨੂੰ ਟਾਲ ਰਹੀ ਹੈ।
ਸਾਥੀ ਪੈਨਸ਼ਨਰ ਸਾਥੀਓ, ਸਾਰਿਆਂ ਨੇ ਆਪਣੇ ਆਪਣੇ ਵਿਚਾਰ ਜਿਹੜੇ ਆ ਉਹ ਤੁਹਾਡੇ ਨਾਲ ਸਾਂਝੇ ਕੀਤੇ ਨੇ।
ਉਹਨਾਂ ਤੇ ਪ੍ਰਦਰਸ਼ਨਾਂ ਦੌਰਾਨ ਤਸ਼ੱਦਦ ਕੀਤਾ ਗਿਆ ਅਤੇ ਕੇਸ ਵੀ ਦਰਜ ਕੀਤੇ ਗਏ। ਇਸ ਮੌਕੇ ਭਰਾਤਰੀ ਜਥੇਬੰਦੀਆਂ ਦੇ ਪ੍ਰਤੀਨਿਧੀ ਬਿਕਰਮਾਜੀਤ ਸਿੰਘ ਸ਼ਾਹ, ਡਾਕਟਰ ਨਿਰਮਲ ਸਿੰਘ ਆਨੰਦ ਅਤੇ ਦਲਬੀਰ ਸਿੰਘ ਬਾਜਵਾ ਸਮੇਤ ਕਈ ਹਸਤੀਆਂ ਸ਼ਾਮਲ ਹੋਈਆਂ।
ਕੁਝ ਸਾਥੀਆਂ ਨੇ ਇਹ ਵੀ ਕਿਹਾ।
ਅੱਸੀ ਸਾਲ ਪੂਰੇ ਕਰ ਚੁੱਕੇ ਪੈਨਸ਼ਨਰ ਮੈਂਬਰਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਬੁਲਾਰਿਆਂ ਨੇ ਆਪਣੀਆਂ ਗੱਲਾਂ ਵਿੱਚ ਸਰਕਾਰ ਵੱਲੋਂ ਦੋ ਪੁਆਇੰਟ ਪੰਜਾਹ ਗੁਣਾਂਕ ਸੋਲਾਂ percent D A, cashless medical scheme, ਪੁਰਾਣੀ ਪੈਨਸ਼ਨ ਬਹਾਲੀ ਤੇ ਦੋ ਹਜ਼ਾਰ ਰੁਪਏ ਮੈਡੀਕਲ ਭੱਤੇ ਵਗੈਰਾ ਮੰਗਾਂ ਨੂੰ ਤੁਰੰਤ ਲਾਗੂ ਕਰਨ ਦੀ ਮੰਗ ਕੀਤੀ। ਐਸੋਸੀਏਸ਼ਨ ਵੱਲੋਂ ਪ੍ਰਿੰਸੀਪਲ ਬਲਦੇਵ ਸਿੰਘ ਸੰਧੂ, ਕਰਤਾਰ ਸਿੰਘ ਐਮਏ, ਬ੍ਰਹਮਦੇਵ, ਕੁਲਬੀਰ ਸਿੰਘ ਜੰਡਿਆਲਾ, ਗੁਰਬਚਨ ਸਿੰਘ, ਬਾਬਾ ਬਲਵਿੰਦਰ ਸਿੰਘ, ਵਿਜੇ ਕੁਮਾਰ ਭਾਸੀਨ, ਮਕਤੂਲ ਸਿੰਘ ਚੌਗਾਵਾਂ, ਸਤਨਾਮ ਸਿੰਘ ਪਾਖਰਪੁਰਾ, ਕੁਲਵੰਤ ਸਿੰਘ ਮੱਲੀ ਸਮੇਤ ਕਈ ਪੈਨਸ਼ਨਰਜ਼।
ਕੋਈ ਵੀ ਬੰਦਾ, ਕੋਈ ਵੀ ਯੂਨੀਅਨ ਜਿਹੜੀ ਆ ਉਹ ਟੇਕ ਨਹੀਂ ਸਕਦੀ। ਕਹਿੰਦੇ ਚੋਰ ਜਾਂਝੀ ਚੋਰ ਮਾਂਝੀ ਚੋਰ ਵਿਆਹੁਣ ਆਏ, ਉਹ ਭਲਾ ਹੋਵੇ ਉਹਨਾਂ ਚੋਰਾਂ ਦਾ ਜਿਨ੍ਹਾਂ ਚੋਰਾਂ ਨਾਲ ਚੋਰ ਮਿਲਾਏ। ਇਹ ਸਾਰੀਆਂ ਜਿਹੜੀਆਂ ਜਥੇਬੰਦੀਆਂ ਜਿਹੜੀਆਂ ਬਣੀਆਂ ਨੇ ਨਾ ਦਸ ਦਸ ਵੀਹ ਵੀਹ ਬੰਦੇ ਲਾ ਕੇ, ਉਹ ਸਰਕਾਰ ਦੇ ਨਾਲ ਰਲੀਆਂ ਹੋਈਆਂ ਨੇ, ਕਿਉਂਕਿ ਤੁਹਾਡੀਆਂ ਜਿਹੜੀਆਂ ਮੰਗਾਂ ਜਿਹੜੀਆਂ ਸਾਥੀ ਦੱਸ ਕੇ ਗਏ ਨੇ, ਉਹ ਇਸੇ ਕਰਕੇ ਜਿਹੜੀਆਂ ਉਹ ਲਾਗੂ ਨਹੀਂ ਹੋ ਰਹੀਆਂ। ਮੈਂ।